ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star A G news channel. ਖਬਰ ਜੀ ਸੰਧੂ ਦੀ। ਪਿਛਲੇ ਕਾਫੀ ਲੰਮੇ ਸਮੇਂ ਤੋਂ ਵਿਦੇਸ਼ੀ ਧਰਤੀ ਤੇ ਕਮਾਈ ਕਰ ਬਲਵਿੰਦਰ ਸਿੰਘ ਉਮਰ ਬਹੱਤਰ ਸਾਲ ਚੌਵੀ ਬਾਅਦ ਬਜ਼ੁਰਗ ਜਦੋਂ ਆਪਣੇ ਪਰਿਵਾਰ ਨਾਲ ਵਾਪਸ ਗੁਰੂ ਰਾਮਦਾਸ ਏਅਰਪੋਰਟ ਅੰਮ੍ਰਿਤਸਰ ਉਤਰਦੇ ਨੇ ਤਾਂ ਪਰਿਵਾਰ ਆਪਣਾ ਏਅਰਪੋਰਟ ਦੇ ਅੰਦਰੋਂ ਸਮਾਨ ਲੈਣ ਚਲੇ ਜਾਂਦੇ ਨੇ ਤੇ ਪਿੱਛੋਂ ਬਜ਼ੁਰਗ ਕਿਧਰੇ ਗੁੰਮ ਜਾਂਦੇ ਨੇ, ਜਿਨ੍ਹਾਂ ਨੂੰ ਕੱਲ ਅਜਨਾਲਾ ਦੇ ਪਿੰਡ ਰੋਖੇ ਕੋਲ ਜੀਓ ਪੰਪ ਤੇ ਦੇਖਿਆ ਗਿਆ। ਜੀਓ ਪੰਪ ਦੇ ਠੇਕੇਦਾਰਾਂ ਵੱਲੋਂ ਉਸ ਨੂੰ ਚਾਹ ਪਾਣੀ ਪਿਲਾਇਆ, ਬੂਟ ਪਵਾਏ, ਕੱਪੜੇ ਪਵਾਏ ਤੇ ਉਸ ਨੂੰ ਇੱਕ ਸੌ ਬਾਰਾਂ ਤੇ ਕਾਲ ਕਰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਇਸ ਦੀ ਛਾਣਬੀਨ ਤੇ ਪਤਾ ਚੱਲਿਆ ਕਿ ਇਹ ਕਰਤਾਰਪੁਰ ਦੇ ਵਸਨੀਕ ਹਨ। ਜਦੋਂ ਇਹਨਾਂ ਦੇ ਵਸਨੀਕਾਂ ਨੂੰ ਕਾਫੀ ਮਿਹਨਤ ਨਾਲ ਸਾਡੇ ਪੱਤਰਕਾਰ ਨੇ ਲੱਭਿਆ ਤਾਂ ਉਹ ਅੱਜ ਹਲਕਾ ਰਾਜਾ ਸਾਂਸੀ ਦੇ ਗੁਰੂਦੁਆਰਾ ਮੋਰਚਾ ਸਾਹਿਬ ਨੇੜੇ ਪਹੁੰਚ ਕੇ ਆਪਣੇ ਬਜ਼ੁਰਗਾਂ ਨੂੰ ਆਪਣੇ ਕੋਲ ਲਿਆ ਤੇ ਉਹਨਾਂ ਨੇ ਜੀਓ ਬੀਪੀ ਦੇ ਠੇਕੇਦਾਰ ਸਰਦਾਰ ਬਿਕਰਮਜੀਤ ਸਿੰਘ ਰੋਖੇ ਔਰ ਪੱਤਰਕਾਰ ਗੁਰਪ੍ਰੀਤ ਸੰਧੂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਉਹਨਾਂ ਕਿਹਾ, ਅਗਰ ਇਹ ਨਾ ਮਿਹਨਤ ਕਰਦੇ ਤਾਂ ਸਾਡਾ ਬਜ਼ੁਰਗ ਕਿਧਰੇ ਖੋ ਜਾਂਦਾ ਤੇ ਅਸੀਂ ਕਿੱਥੋਂ ਲੱਭਦੇ। ਪਰਿਵਾਰ ਨੇ ਸੜਕ ਸੁਰੱਖਿਆ ਫੋਰਸ ਤੇ ਸਾਰੀ ਟੀਮ ਦਾ ਧੰਨਵਾਦ ਕੀਤਾ ਤੇ ਆਪਣੇ ਬਜ਼ੁਰਗਾਂ ਨੂੰ ਲੈ ਕੇ ਆਪਣੇ ਘਰ ਖੁਸ਼ੀ-ਖੁਸ਼ੀ ਵਾਪਸ ਪਰਤੇ। ਹੋਰ ਵੀ ਵੀਡੀਓ ਵੇਖਣ ਲਈ star AG news channel ਨੂੰ ਦੇਖਦੇ ਰਹੋ।
ਹਾਂਜੀ ਹਾਂਜੀ ਇਹ ਮੁੰਡਾ ਜੀ ਤੁਹਾਨੂੰ ਫੋਨ ਕੀਤਾ ਸੀ ਸਵੇਰੇ ਇਹਨੇ।
ਵੀ ਮੁਲਾਜ਼ਮਾਂ ਦੀ ਨਿਗਾਹ ਚੜ੍ਹ ਗਏ ਨੇ ਤੇ ਮੁਲਾਜ਼ਮਾਂ ਦਾ ਮੁਲਾਜ਼ਮਾਂ ਦਾ ਜੋ ਹੱਕ ਬਣਦਾ ਉਹਨਾਂ ਸਾਂਭਿਆ ਨੇ।
ਹਾਂਜੀ ਵੀਰ ਜੀ, ਅੱਜ ਤੁਹਾਡੇ ਬਜ਼ੁਰਗ ਲੱਭੇ ਨੇ, ਕੀ ਧੰਨਵਾਦ ਕਰਦੇ ਹੋ ਟੀਮ ਦਾ, ਕਿਵੇਂ ਤੁਹਾਡਾ ਕਹਿਣੇ ਨੇ, ਕੀ ਸ਼ਬਦ ਨੇ ਤੁਹਾਡੇ?
ਜੀ, ਸਭ ਤੋਂ ਕੋਈ ਸ਼ਬਦ ਹੀ ਹੈ ਨਹੀਂ ਜੀ ਕਿ ਜਿਹੜੀ ਸਾਰੀ ਟੀਮ ਨੇ ਇੰਨੀ ਮਿਹਨਤ ਕੀਤੀ, ਸਾਨੂੰ ਬੜੇ ਸਹੀ ਸਲਾਮਤ ਸਾਡੇ ਬਜ਼ੁਰਗਾਂ ਨੂੰ ਸਾਡੇ ਕੋਲ ਪਹੁੰਚਾਇਆ। ਬੜੇ ਸਾਡੇ ਭਰਾਵਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਐਡ ਦੇਖ ਕੇ ਸਾਨੂੰ ਫੋਨ ਕੀਤਾ ਤੇ ਇਹ ਭਾਈ ਸਾਹਿਬ ਆਪਣੇ ਇੱਥੇ ਲੋਕੇਸ਼ਨ ਤੇ ਬੈਠੇ ਰਹੇ ਉਨੀ ਦੇਰ। ਟੀਮ ਦਾ ਵੀ ਬਹੁਤ ਬਹੁਤ ਧੰਨਵਾਦ। ਸਭ ਤੋਂ ਕੋਈ ਲਫ਼ਜ਼ ਹੈ ਨਹੀਂ ਜੀ ਤੁਹਾਨੂੰ ਕਹਿਣ ਲਈ ਕਿ ਜਿੰਨਾ ਤੁਹਾਡਾ ਸ਼ੁਕਰੀਆ ਕਰੀਏ ਜੀ ਸਾਰਿਆਂ ਦਾ ਬਹੁਤ ਬਹੁਤ। ਤੁਸੀਂ ਸਾਨੂੰ ਮਾਣ ਜਿਹੜਾ ਬਖਸ਼ਿਆ ਕਿ ਬਜ਼ੁਰਗਾਂ ਨੂੰ ਸਹੀ ਸਲਾਮਤ ਸਾਡੇ ਕੋਲ ਪਹੁੰਚਾਇਆ। ਫਿਰ ਤੋਂ ਇੱਕ ਵਾਰੀ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਅਰਵਿੰਦਰ ਸਿੰਘ ਹੈ ਜੀ ਤੇ ਇਹ ਅਸੀਂ ਕਰਤਾਰਪੁਰ ਤੋਂ ਜੀ।
ਕਿੱਥੋਂ? ਅੱਛਾ ਜੀ।
ਤੇ
ਭਾਈ, ਇਹ ਕਿੱਥੋਂ ਆਏ ਸੀਗੇ ਅੰਕਲ ਹੋਣੀ ਤੇ ਕੀ ਇਹ ਤੁਹਾਡੇ ਨਾਲ ਜਦੋਂ ਇਹਨਾਂ ਦਾ ਤਾਲਮੇਲ ਨਹੀਂ ਹੋਇਆ ਤੇ ਕਿੱਦਾਂ ਤੁਹਾਨੂੰ ਪਤਾ ਲੱਗਦਾ ਇਹਨਾਂ ਦਾ ਬਾਰ ਬਾਅਦ 'ਚ?
ਇਹ ਕੱਲ੍ਹ ਕੋਈ ਪਰਸੋਂ ਦਸ ਪੰਜਾਹ ਤੇ ਇਹਨਾਂ ਦੀ ਫਲਾਈਟ ਲੱਗੀ ਹੈਗੀ ਹੈ। ਪਹਿਲਾਂ ਟੋਰਾਂਟੋ ਤੋਂ ਮਿਲਾਨ ਤੇ ਮਿਲਾਨ ਤੋਂ ਅੰਮ੍ਰਿਤਸਰ ਆਏ ਹੈਗੇ।
ਠੀਕ ਹੈ ਜੀ।
ਆਪਣੇ ਪੂਰੇ ਪਰਿਵਾਰ ਦੇ ਨਾਲ ਸੀਗੇ, ਨਾਲ ਇਹਨਾਂ ਦੇ ਵਾਈਫ, ਦੋ ਬੇਟੀਆਂ, ਬੱਚੇ।
ਠੀਕ ਹੈ। ਠੀਕ ਹੈ ਜੀ।
ਤੇ ਇਹ ਕੋਈ ਇਮੀਗ੍ਰੇਸ਼ਨ ਕੋਈ ਸਾਢੇ ਬਾਰਾਂ ਬਾਰਾਂ ਦੇ ਵਿਚਕਾਰ ਹੋਈ ਇਹਨਾਂ ਦੀ। ਤੇ ਬਾਅਦ ਦੇ ਵਿੱਚ ਪਰਿਵਾਰ ਜਿੱਦਾਂ ਆਪਣਾ ਲੈਗੇਜ ਲੈਣ ਨੂੰ ਹੋ ਗਿਆ ਤੇ ਇਹਨਾਂ ਵੱਲ ਧਿਆਨ ਨਹੀਂ ਕੀਤਾ ਤੇ ਥੋੜ੍ਹਾ ਜਿਹਾ ਇਹਨਾਂ ਨੂੰ ਭੁੱਲਣ ਦੀ ਆਦਤ ਆ ਤੇ ਇਹ ਆਪਣਾ ਉਹ ਸਮਾਨ ਦੇਖਦੇ ਸੀ, ਉਸ ਚੱਕਰ 'ਚ ਬਾਹਰ ਨੂੰ ਆ ਗਏ।
ਠੀਕ ਹੈ। ਹੂੰ। ਥੱਲੇ ਥੱਲੇ ਛਾਤੀ ਨਾਲ, ਛਾਤੀ ਨਾਲ। ਅੱਛਾ ਜੀ।
ਜਦੋਂ ਬਾਹਰ ਨੂੰ ਆਏ ਤਾਂ ਉਹਨਾਂ ਨੇ ਅੱਧਾ ਘੰਟਾ ਇਹਨਾਂ ਨੂੰ ਚੈੱਕ ਕੀਤਾ, ਅੰਦਰ ਕਿਤੇ ਨਹੀਂ ਮਿਲੇ।
ਜੀ।
ਫਿਰ ਅੰਦਰ ਏਅਰਪੋਰਟ ਅਥਾਰਟੀ ਨੂੰ ਗੱਲਬਾਤ ਕੀਤੀ, ਉਹਨਾਂ ਨੇ ਦੇਖਿਆ, ਕੈਮਰੇ ਚੈੱਕ ਕੀਤੇ ਸਾਰੇ। ਮੇਰੇ ਖਿਆਲ ਇੱਕ ਸੌ ਚਾਲੀ ਤੇ ਇਹਨਾਂ ਦੀ ਲੋਕੇਸ਼ਨ ਟਰੇਸ ਹੋਈ, ਜਿੱਥੇ ਤੱਕ ਕੈਮਰੇ ਦੀ ਲੋਕੇਸ਼ਨ ਆਉਂਦੀ ਸੀਗੀ। ਉਸ ਤੋਂ ਬਾਅਦ ਇਹ ਮਿਲੇ ਨੇ। ਫਿਰ ਅਸੀਂ ਪੁਲਿਸ ਕੰਪਲੇਂਟ ਕਰਵਾਈ ਇੱਥੇ ਏਅਰਪੋਰਟ ਪੁਲਿਸ ਪੁਲਿਸ ਨੂੰ, ਉਹਨਾਂ ਨੇ ਵੀ ਸਾਨੂੰ ਕਾਫੀ ਕੋਆਪਰੇਟ ਕੀਤਾ ਹੈਗਾ।
ਜੀ। ਜੀ।
ਤੇ ਉਸ ਤੋਂ ਬਾਅਦ ਤੇ ਲੱਭਦੇ ਰਹੇ, ਤਾਂ ਅੱਜ ਫਿਰ ਮੇਰਾ ਖਿਆਲ ਸਵੇਰੇ ਮੈਨੂੰ ਆ ਵੀਰ ਜੀ ਦਾ ਫੋਨ ਆਇਆ ਕੋਈ ਦਸ ਕੁ ਵਜੇ ਕਿ ਇਹਨਾਂ ਨੇ ਜਦੋਂ ਐਡ ਕਿਤੇ ਦੇਖੀ ਆਪਣੀ ਆਨਲਾਈਨ ਜਾਂ ਕੁਛ ਵੀ, ਇਹਨਾਂ ਨੇ ਫੋਨ ਕੀਤਾ ਵੀ ਅਸੀਂ ਉਹਨਾਂ ਨੂੰ ਕੱਲ੍ਹ ਦੇਖਿਆ ਸੀਗਾ।
ਹੂੰ। ਜੀ।
ਫਿਰ ਇਹਨਾਂ ਨੇ ਕੰਟੈਕਟ ਕੀਤਾ ਤੇ ਮੇਰਾ ਖਿਆਲ ਉਹ ਪੰਪ ਦੇ ਮਾਲਕ ਹੈਗੇ ਭਾਈ ਸਾਹਿਬ ਇੱਥੇ ਸੀਗੇ, ਹਾਂਜੀ, ਇਹ ਇਹਨਾਂ ਨਾਲ ਗੱਲ ਹੋਈ ਤੇ ਕਹਿੰਦੇ ਕੋਈ ਨਹੀਂ ਜੀ, ਮੈਂ ਜਾ ਕੇ ਦੇਖਦਾ ਹੈਗਾ। ਤੇ ਹੁਣ ਸਵੇਰੇ ਇਹਨਾਂ ਨੇ ਇਹਨਾਂ ਨੂੰ ਟਰੇਸ ਕੀਤਾ ਹੈਗਾ।
ਜੀ। ਹੂੰ ਹੂੰ।
ਤੇ ਸਾਰੀ ਟੀਮ ਦਾ ਹੀ, ਤਾਂ ਪੀਸੀਆਰ ਟੀਮ ਦਾ ਵੀ ਬਹੁਤ ਧੰਨਵਾਦ ਜਿਹੜਾ ਕੱਲ੍ਹ ਤੋਂ ਇੰਨਾ ਉਪਰਾਲਾ ਕਰ ਰਹੇ। ਤੇ ਬਾਕੀ ਪੰਪ ਵਾਲੇ ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਉਹ ਸਾਰੇ ਸਾਰੇ ਹੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ, ਜਿਹੜੇ ਕਿ ਸਾਨੂੰ ਇਹ ਸਹੀ ਸਲਾਮਤ ਮਿਲ ਗਏ। ਹਾਂਜੀ,
ਅੱਗੇ ਵੀ ਕਦੀ ਇਹਨਾਂ ਨੂੰ ਕੋਈ ਇਹੋ ਜਿਹੀ ਮੁਸ਼ਕਲ ਆਈ ਸੀ?
ਇੱਥੇ ਬਾਹਰ ਹੁੰਦੇ ਹੈਗੇ, ਵੈਸੇ ਇਹਨਾਂ ਦੇ ਨਾਲ ਜ਼ਿਆਦਾ ਰਹੀਦਾ ਹੀ ਹੈ ਨਾ, ਕੋਈ ਬਾਹਰ ਘੱਟ ਹੀ ਇਹਨਾਂ ਨੂੰ ਵੀ ਇਕੱਲਿਆਂ ਜਾਣ ਦੇਈਦਾ। ਕੱਲ੍ਹ ਵੀ ਮੇਰਾ ਖਿਆਲ ਇੱਕ ਦੋ ਮਿੰਟ ਦਾ ਹੀ ਕੋਈ ਧਿਆਨ ਇੱਧਰ ਨੂੰ ਗਿਆ ਤੇ ਆਪਣੇ ਬਾਹਰ ਨੂੰ ਆ ਗਏ ਬਸ ਜੀ। ਢਾਈ ਤਿੰਨ ਸੌ ਸਾਲ ਤੋਂ, ਤਿੰਨ ਕੁ ਸਾਲ ਤੋਂ ਇਹਨਾਂ ਨੂੰ ਹੈਗੀ ਪ੍ਰੋਬਲਮ ਜੀ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਿਕਰਮਜੀਤ ਸਿੰਘ ਹੈ ਜੀ।
ਤੇ ਕਿੱਥੇ ਆਪਣਾ ਪੰਪ ਹੈ ਜਿਹੜਾ ਤੁਹਾਡੇ ਕੋਲ?
ਜੀਓ ਬੀ ਪੀ ਪੈਟਰੋਲ ਪੰਪ ਹੈ ਜੀ, ਰੋਖੇ, ਪਿੰਡ ਅਜਨਾਲਾ।
ਜੀ। ਤੇ ਕਿਵੇਂ ਤੁਹਾਨੂੰ ਇਹਨਾਂ ਦਾ ਪਤਾ ਲੱਗਿਆ ਸੀਗਾ ਵੀ ਇਹ ਤੁਹਾਡੇ ਆਏ ਸੀਗੇ ਜਾਂ ਤੁਸੀਂ ਕੈਮਰਿਆਂ 'ਚ ਦੇਖਿਆ?
ਇਹ ਬਾਪੂ ਜੀ ਹੁਣੀ ਨਾ ਸਾਡੇ ਕੋਈ ਸਾਢੇ ਛੇ ਵਜੇ ਸਵੇਰੇ ਆਪਣੇ ਪੰਪ ਦੇ ਉੱਪਰ ਆਏ ਸੀ ਸਵੇਰੇ, ਤੇ ਅਸੀਂ ਬਾਅਦ ਦੇ ਵਿੱਚ ਆਪਣਾ ਇੱਕ ਸੌ ਬਾਰਾਂ ਨੰਬਰ ਜਿਹੜਾ ਡਾਇਲ ਕਰਕੇ ਸੜਕ ਸੁਰੱਖਿਆ ਬਲ ਉਹਨਾਂ ਨਾਲ ਸੰਪਰਕ ਕੀਤਾ ਸੀ, ਤੇ ਉਹਨਾਂ ਨੇ ਵੀ ਸਾਡੀ ਫਿਰ ਇਹਨਾਂ ਨੂੰ ਲੱਭਣ ਦੇ ਵਿੱਚ ਕਾਫੀ ਮਦਦ ਕੀਤੀ ਆ।
ਹੂੰ। ਹੂੰ।
ਤੇ ਉਹਨਾਂ ਫਿਰ ਦੱਸਿਆ ਵੀ ਇਹ ਆਪਣੇ ਬਾਪੂ ਜੀ ਜਿਹੜੇ ਇੱਥੇ ਮੋਰਚਾ ਸਾਹਿਬ ਗੁਰਦੁਆਰਾ ਲਾਗੇ ਬੈਠੇ ਨੇ। ਤੇ ਫਿਰ ਇਹ ਜਿਹੜੇ ਭਾਜੀ ਹੁਣੀ ਜਿਹੜੇ ਕਰਤਾਰਪੁਰ ਸਾਹਿਬ ਤੋਂ ਆਏ, ਜਿਨ੍ਹਾਂ ਦੇ ਬਜ਼ੁਰਗ ਨੇ, ਉਹਨਾਂ ਨਾਲ ਸਾਡਾ ਸੋਸ਼ਲ ਮੀਡੀਆ ਰਾਹੀਂ ਉਹਨਾਂ ਨੇ ਐਡ ਦਿੱਤੀ ਸੀ ਵੀ ਇੱਦਾਂ ਸਾਡੇ ਬਜ਼ੁਰਗ ਲਾਪਤਾ ਹੋਏ ਨੇ।
ਹੂੰ।
ਉਹਨਾਂ ਨਾਲ ਰਾਬਤਾ ਹੋਇਆ, ਫਿਰ ਉਹਨਾਂ ਨੂੰ ਅਸੀਂ ਇੱਥੇ ਆ ਕੇ ਬਾਪੂ ਜੀ ਨਾਲ ਨਾਲ ਵੀਡੀਓ 'ਤੇ ਗੱਲ ਕਰਾਈ, ਤੇ ਇਸ ਤਰ੍ਹਾਂ ਫਿਰ ਇਹ ਬਾਪੂ ਜੀ ਆਪਣੇ ਪਰਿਵਾਰ ਨੂੰ ਮਿਲੇ ਨੇ।
ਕਿਵੇਂ ਦਾ ਲੱਗ ਰਿਹਾ ਇੱਕ ਪਰਿਵਾਰ ਦੇ ਨਾਲ?
ਬਹੁਤ ਵਧੀਆ ਜੀ, ਕਿਸੇ ਦਾ ਵਿਛੜਿਆ ਜੀ ਉਹਨਾਂ ਨੂੰ ਮਿਲਿਆ ਵਾ, ਬਹੁਤ ਵਧੀਆ ਲੱਗ ਰਿਹਾ ਜੀ।
ਹਾਂਜੀ ਭਾਈ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਨਿਆਮਤ ਸੂਫੀ ਹੈ ਜੀ। ਮੈਂ former state secretary, Punjab Pradesh Congress committee ਔਰ ਕੌਮੀ ਮਨੁੱਖੀ ਸੁਰੱਖਿਆ ਆਵਾਜ਼ ਸੰਗਠਨ ਦਾ ਜਿਹੜਾ ਚੇਅਰਮੈਨ ਆ।
ਸਰ, ਇੱਕ ਇੱਥੇ ਬਜ਼ੁਰਗਾਂ ਨੂੰ ਜਿਹੜਾ ਵਾ ਉਹ ਜਿਹੜੇ ਲਾਪਤਾ ਦੀ ਹਾਲਤ ਵਿੱਚ ਇਹਨਾਂ ਪੰਪ ਵੱਲੋਂ ਜਿਹੜਾ ਵਾ ਉਹ ਬਜ਼ੁਰਗ ਨੂੰ ਜਿਹੜਾ ਵਾ ਆਪਣੇ ਕੋਲ ਲੈ ਕੇ ਦੇਖੋ ਉਹਦੀ ਜਿੰਨੀ ਵੀ ਸੇਵਾ ਹੋ ਸਕਦੀ ਕਰਕੇ ਉਹਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ ਆ, ਤੇ ਅੱਜ ਉਹਦੇ ਪਰਿਵਾਰ ਨੂੰ ਮਿਲਾਇਆ ਗਿਆ, ਕਿਵੇਂ ਕਹਿ ਸਕਦੇ ਹੋ?
ਅ, ਮੈਂ ਵੀ ਐਜ਼ ਇੱਕ ਇਹਨਾਂ ਦਾ ਕਸਟਮਰ ਹੀ ਆ ਜੀ। ਮੈਂ ਅ, ਤੇਲ ਪਵਾਉਣ ਲਈ ਜਦੋਂ ਆਇਆ ਤਾਂ ਮੈਨੂੰ ਪਤਾ ਲੱਗਾ ਕਿ ਇਹਨਾਂ ਨੇ ਇੱਕ ਬਹੁਤ ਵਧੀਆ ਅ, ਆਪਣੇ ਪਿੰਡ ਰੋਖੇ ਤੋਂ ਬਲਕਾਰ ਸਿੰਘ ਜੀ ਗ੍ਰੰਥੀ ਸਿੰਘ ਨੇ, ਉਹਨਾਂ ਦੇ ਸੁਪੁੱਤਰ ਆ ਜੁਗਰਾਜ ਸਿੰਘ ਔਰ ਬਿਕਰਮਜੀਤ ਸਿੰਘ, ਅਤੇ ਇਹਦੀ ਮੈਨੇਜਮੈਂਟ ਜਿਹੜੀ ਆ ਇਹਨਾਂ ਦੇ ਕੋਲ ਆ ਰਿਲਾਇੰਸ ਪੰਪ ਦੀ, ਜਿਹੜਾ ਕਿ ਅਜਨਾਲੇ ਦੇ ਨਾਲ ਹੀ ਰੋਖੇ ਪਿੰਡ ਲੱਗਦਾ। ਤੋਂ ਮੈਨੂੰ ਜਦੋਂ ਪਤਾ ਲੱਗਾ ਕਿ ਮੈਂ ਦੇਖਿਆ ਕਿ ਇਹਨਾਂ ਨੇ ਇੱਕ ਬਲਵਿੰ ਬਲਵਿੰਦਰ ਸਿੰਘ ਸਨ of Kundan Singh, ਪਿੰਡ ਕਰਤਾਰਪੁਰ ਜਲੰਧਰ ਦੇ ਬਜ਼ੁਰਗ ਨੇ, ਜਿਹੜੇ ਕਿ ਬੀਤੇ ਦਿਨ ਆਏ ਨੇ ਬਾਹਰੋਂ, ਕ- ਟੋਰਾਂਟੋ ਕੈਨੇਡਾ ਤੋਂ ਆਏ ਨੇ। ਔਰ ਉਹ ਜਦੋਂ ਇਸ ਜਗ੍ਹਾ ਤੇ ਉਤਰੇ ਰਾਜਸਾਂਸੀ ਏਅਰਪੋਰਟ ਤੇ, ਅਚਾਨਕ ਉਹਨਾਂ ਨੂੰ ਦਿਮਾਗੀ ਪਰੇਸ਼ਾਨੀ ਜਾਂ ਕੋਈ ਇਹੋ ਜਿਹੀ ਘਟਨਾ ਦੇ ਵਿੱਚ ਉਹ ਆਪਣੇ ਪਰਿਵਾਰ ਤੋਂ ਵਿਛੜ ਗਏ। ਉਹਦੇ ਨਾਲ ਜਦੋਂ ਤੁਰਦੇ ਤੁਰਦੇ ਜਾਂ ਰਾਹਗੀਰ ਰਾਹੀਂ ਜਾਂ ਕਿਸੇ ਵੀ ਤਰੀਕੇ ਦੇ ਨਾਲ ਜਦੋਂ ਇਹ ਪੰਪ ਤੇ ਪਹੁੰਚੇ ਆ, ਤੇ ਇਹਨਾਂ ਲੜਕਿਆਂ ਨੇ ਬਹੁਤ ਵਧੀਆ ਉਪਰਾਲਾ ਕਰਕੇ ਉਹਦੀ ਪੌਣ ਛਾਣ ਕੀਤੀ ਆ, ਪੁਲਿਸ ਨੂੰ ਸੂਚਿਤ ਕੀਤਾ। ਔਰ ਮੈਂ ਕਹਿੰਦਾ ਕਿ ਇਹੋ ਜਿਹਾ ਉਪਰਾਲਾ ਜਿਹੜਾ ਹਰ ਇਨਸਾਨ ਨੂੰ ਕਰਨਾ ਚਾਹੀਦਾ ਔਰ ਬਜ਼ੁਰਗ ਨੂੰ ਉਹਦੇ ਘਰ ਤੱਕ ਪਹੁੰਚਾ ਕੇ ਔਰ ਇੱਕ ਪੁੰਨ ਦਾ ਕੰਮ ਖੱਟਿਆ, ਇੱਕ ਸ਼ਾਬਾਸ਼ੇ ਵਾਲਾ ਜਿਹੜਾ ਕੰਮ ਆ ਉਹ ਖੱਟਿਆ।
ਕੀ ਮੰਨਦੇ ਹੋ ਕਿ ਆਮ ਹੀ ਦੇਖਿਆ ਜਾਂਦਾ ਆ ਵੀ ਜਿਵੇਂ ਅਸੀਂ ਸ਼ਹਿਰਾਂ 'ਚ ਜਾਂਦੇ ਹਾਂ ਤੇ ਆਮ ਹੀ ਜਿਹੜੇ ਬਜ਼ੁਰਗ ਆ ਉਹ ਰੋਡਾਂ ਦੇ ਉੱਤੇ ਜਾਂ ਸਾਈਡਾਂ ਦੇ ਉੱਤੇ ਕਿਤੇ ਬੈਠੇ ਮਿਲਦੇ ਆ, ਕੀ ਕਰਨਾ ਚਾਹੀਦਾ ਉਹਨਾਂ ਦਾ ਆਮ ਲੋਕ ਆਪਾਂ ਨੂੰ ਪੰਜਾਬੀਆਂ ਨੂੰ ਖਾਸ ਤੌਰ
ਕਈ ਵਾਰੀ ਆਪਾਂ ਜਾਂ ਮਤਲਬ ਕਿ ਬੈਗਰ ਸਮਝ ਕੇ, ਮੰਗਤੇ ਸਮਝ ਕੇ ਜਾਂ ਆਪਾਂ ਉਹਨਾਂ ਨੂੰ ਸ਼ੱਕ ਦੀ ਨਿਗਾਹ ਦੇ ਨਾਲ ਦੇਖ ਦੇਖਦੇ ਹਾਂ, ਪਰ ਦੇਖਿਆ ਜਾਂਦਾ ਕਿ ਕਈ ਵਾਰੀ ਉਹ ਬਹੁਤ ਸਾਰੇ ਲੋਕ ਜਿਹੜੇ ਆ ਪਰਿਵਾਰਾਂ ਤੋਂ ਵਿਛੜ ਗਏ ਹੁੰਦੇ ਨੇ, ਜਿਨ੍ਹਾਂ ਨੂੰ ਕਿ ਕਿਸੇ ਬੱਚੇ ਨੇ ਢੇਮ ਮਾਰਤੀ ਜਾਂ ਮਤਲਬ ਦੂਸਰੇ ਬੱਚੇ ਨੇ ਮਾਰਤੀ, ਵੇਖੋ ਵੇਖੀ ਕਈ ਵਾਰੀ ਉਹਨਾਂ ਨੂੰ ਬੱਚਿਆਂ ਰਾਹੀਂ ਜਾਂ ਮਤਲਬ ਕੁਛ ਰਾਹਗੀਰ ਰਾਹੀਂ ਜਾਂ ਉਹਨਾਂ ਨੂੰ ਪਰੇਸ਼ਾਨ ਵੀ ਕੀਤਾ ਜਾਂਦਾ। ਪਰ ਦੇਖਣਾ ਚਾਹੀਦਾ ਕਿ ਜਾਂ ਇਹ ਸਹੀ ਮਤਲਬ ਪਰੇਸ਼ ਦਿਮਾਗੀ ਤੌਰ 'ਤੇ ਜਾਂ ਮਤਲਬ ਕਿਸੇ ਕਾਰਨ ਪਰੇਸ਼ਾਨ ਆ, ਉਹਦੀ ਪੌਣ ਛਾਣ ਕਰਕੇ ਅਤੇ ਮੈਂ ਕਹਿੰਦਾ ਕਿ ਵਧੀਆ। ਅਤੇ ਸਭ ਤੋਂ ਇਹ ਗੱਲ ਆ ਕਿ ਉਹਦੇ ਪਰਿਵਾਰ ਨੂੰ ਲੱਭ ਕੇ ਜਾਂ ਉਹਦਾ ਦੇਖ ਕੇ ਅਤੇ ਬਹੁਤ ਸਾਰੀਆਂ ਜਿਵੇਂ ਜਥੇਬੰਦੀਆਂ ਇਸ ਏਜੰਡੇ 'ਤੇ ਕੰਮ ਵੀ ਕਰ ਰਹੀਆਂ ਅਤੇ ਉਹਦੇ ਪਰਿਵਾਰ ਤੱਕ ਮ ਮਿਲਾਉਣਾ ਚਾਹੀਦਾ। ਇਹਦੇ ਤੋਂ ਵੱਡੀ ਅਤੇ ਹੋਰ ਮਨੁੱਖਤਾ ਦੀ ਸੇਵਾ ਕੋਈ ਨਹੀਂ ਮੈਂ ਸਮਝਦਾ।
ਇਹਦੇ ਵਿੱਚ ਕੀ ਨਾਮ ਤੁਹਾਡਾ?
ਭਾਜੀ ਮੇਰਾ ਨਾਂ ਸੁਖਦੇਵ ਸਿੰਘ ਜੀ।
ਕਾਹਦੀ ਡਿਊਟੀ ਕਰਦੇ ਹੋ ਇੱਥੇ?
ਭਾਜੀ ਮੈਂ ਏਅਰ ਬੁਆਏ ਜੇ ਇੱਥੇ।
ਤੁਹਾਨੂੰ ਇਹ ਕਿਵੇਂ ਪਤਾ ਲੱਗਾ ਸੀਗਾ ਜਿਹੜੇ ਬਜ਼ੁਰਗ ਆਏ?
ਮੈਂ ਭਾਜੀ ਇਹ ਨਾ ਇੱਥੇ ਆਇਆ ਹਾਂ, ਨੌ ਕੁ ਵਜੇ ਦੀ ਮੇਰੀ ਡਿਊਟੀ ਸੀ ਅਤੇ ਛੇ ਕੁ ਵਜੇ ਦੇ ਕਰੀਬ ਮੇਰੇ ਯਾਰ ਬੇਲੀ ਆਂਦੇ ਵੀ ਇਹ ਭਾਜੀ ਹੁਣੀ ਤੁਰੇ ਫਿਰਨ ਦੇ ਆ ਅਤੇ ਪਤਾ ਨਹੀਂ ਕਿਉਂ ਨੇ ਅਤੇ ਜਾਂ ਕਿਹਨਾਂ ਨਾਲ ਆਏ ਆ। ਅਤੇ ਗੱਡੀਆਂ ਦੇ ਚਲੋ ਥੋੜ੍ਹਾ ਜਿਹਾ ਹੈਗਾ ਸੀ ਉਹਨਾਂ ਦਾ ਕੋਈ ਹਿਸਾਬ ਕਿਤਾਬ ਅਤੇ ਗੱਡੀਆਂ ਦੇ ਅੱਗੇ ਜੇ ਹੁੰਦੇ ਸੀ। ਅਤੇ ਮੈਂ ਕਿਹਾ ਅੰਕਲ ਜੀ ਚਲੋ ਤੁਸੀਂ ਸਾਈਡ 'ਤੇ ਬਹਿ ਜਾਓ, ਕਿੱਥੋਂ ਆਏ ਜੇ? ਬਾਕੀ ਉਹਨਾਂ ਮੈਨੂੰ ਕੁਝ ਨਹੀਂ ਦੱਸਿਆ, ਨਾ ਬੋਲਦੇ ਸੀ, ਬਸ ਇਹੀ ਆਂਦੇ ਵੀ ਉੱਦਾਂ ਹੀ ਆਇਆ ਮੈਂ, ਚੱਲਿਆ ਮੈਂ ਚੱਲਿਆ, ਇੱਦਾਂ ਕਰੀ ਜਾਂਦੇ ਸੀ। ਅਤੇ ਬਾਅਦ ਚਲੋ ਮੈਂ ਉਹਨਾਂ ਨੂੰ ਭਾਜੀ ਚਾਹ ਪਾਣੀ ਪੁੱਛੀ, ਮੈਂ ਕਿਹਾ ਚਾਹ ਪੀਓਗੇ, ਠੰਡ ਬੜੀ ਕਿਉਂਕਿ ਗਲੇ ਗੁਲੇ ਪਏ ਸੀ ਜੇ ਉੱਦਣ। ਅਤੇ ਮੈਂ ਚਾਹ ਪਾਣੀ ਪੁੱਛਿਆ ਅਤੇ ਉਹਨਾਂ ਚਲੋ ਚਾਹ ਚੂਹ ਪੀਤੀ, ਰੋਟੀ ਪੁੱਛੀ ਉਹਨਾਂ ਉਹ ਨਹੀਂ ਖਾਧੀ ਜੇ। ਅਤੇ ਬਾਕੀ ਇਹ ਵੀ ਨਾ ਕੋਈ ਉਹਨਾਂ ਪਜਾਮਾ ਪਾਇਆ ਸੀ ਜੇ, ਚੁੰਨੀ ਜਿਹੀ ਵਲੇਟੀ ਸੀ ਠੰਡ 'ਚ। ਫਿਰ ਚਲੋ ਮੇਰੇ ਕੋਲ ਵੀਰ ਜੀ ਇੱਕ ਪਜਾਮਾ ਹੈਗਾ ਸੀ ਪੰਪ 'ਤੇ ਪਿਆ, ਐਕਸਟਰਾ ਰੱਖਿਆ ਸੀ ਜੇ ਕੰਮ ਕਾਰ ਵਾਸਤੇ, ਉਹ ਮੈਂ ਉਹਨਾਂ ਨੂੰ ਦਿੱਤਾ ਜੇ। ਉਹਨਾਂ ਨੂੰ ਦੇ ਕੇ ਅਤੇ ਫਿਰ ਚਲੋ ਉਹਨਾਂ ਨੂੰ ਠੰਡ ਠੁੰਡ 'ਚ ਚਾਹ ਚੂਹ ਪਿਆਈ ਜੇ। ਅਤੇ ਬਾਅਦ 'ਚ ਉਹ ਅਜਨਾਲੇ ਨੂੰ ਚਲ ਗਏ ਸੀ ਜੇ।
ਹਾਂਜੀ ਜੀ।
ਬਾਅਦ ਚ ਇੱਕ ਸੌ ਬਾਰਾਂ ਤੇ ਵੀ ਕਾਲ ਕੀਤੀ?
ਹਾਂਜੀ ਭਾਜੀ, ਵੀਰ ਜੀ ਹੋਣੀ, ਵਿਕਰਮਜੀਤ ਸਿੰਘ ਹੋਣੀ ਪੰਪ ਦੇ ਮਾਲਕ ਆ ਵੀਰ ਹੋਣੀ, ਉਹਨਾਂ ਨੂੰ ਮੈਂ ਕਿਹਾ ਸੀ ਅਤੇ ਉਹਨਾਂ ਬਾਅਦ ਇੱਕ ਸੌ ਬਾਰਾਂ 'ਤੇ ਕਾਲ ਕੀਤੀ ਸੀ ਜੀ, ਅਤੇ ਉਹਨਾਂ ਬਾਅਦ ਪੁਲਿਸ ਵੀ ਆਈ ਸੀ ਜੇ ਅਤੇ ਉਹ ਅਜਨਾਲੇ ਥਾਣੇ ਵੀ ਗਏ ਸੀ ਵੀ ਭਾਜੀ ਆਹ ਪਤਾ ਨਹੀਂ ਲਾਪਤਾ ਵਾ ਬੰਦਾ ਜਾਂ ਥੋੜ੍ਹਾ ਦਿਮਾਗੋਂ ਹੈਗੇ ਆ, ਭਾਜੀ ਉਹਨਾਂ ਦਾ ਹੈਗਾ ਸੀ ਕੋਈ ਹਿਸਾਬ ਕਿਤਾਬ ਜੇ, ਅਤੇ ਇਸ ਕਰਕੇ ਉਹਨਾਂ ਨੂੰ ਕਿਹਾ ਅਤੇ ਉਹਨਾਂ ਆਖਿਆ ਚਲੋ ਕੋਈ ਨਹੀਂ ਛੱਡ ਜਾਓ, ਅਤੇ ਉਹਨਾਂ ਫੇਰ ਮੇਰੇ ਹਿਸਾਬ ਨਾਲ ਛੱਡਤਾ ਸੀ ਭਾਜੀ ਉਹਨਾਂ ਨੂੰ, ਬਜ਼ੁਰਗ ਸੀ ਜਿਹੜੇ ਜੇ ਉਹਨਾਂ ਨੂੰ।
ਅੱਜ ਫਿਰ ਇਹ ਕਿੱਥੋਂ ਮਿਲਦੇ ਤੁਹਾਨੂੰ?
ਅੱਜ ਭਾਜੀ ਇੱਧਰ ਨਾ ਕੁੱਕੜਾਂ ਵਾਲੇ ਤੇ ਅੱਗੇ ਗੁਰਦੁਆਰਾ ਹੈਗਾ ਵਾ, ਉੱਥੇ ਬੈਠੇ ਸੀ ਭਾਜੀ ਹੁਣੀ, ਅਤੇ ਇਹ ਵੀਰ ਜੀ ਉਹਨਾਂ ਨੂੰ ਮੈਂ ਫੋਨ ਕੀਤਾ, ਮੈਂ ਮਾਲਕ ਜਿਨ੍ਹਾਂ ਦੀ ਇੰਟਰਵਿਊ ਜੀ ਵੇਖਣ ਡਿਆ ਭਾਜੀ ਹੁਣੀ ਜਿਨ੍ਹਾਂ ਦਾ ਹੈਗਾ ਨਾ ਬਜ਼ੁਰਗ ਸੀ ਜੇ, ਅਤੇ ਉਹਨਾਂ ਨੂੰ ਮੈਂ ਕਿਹਾ ਵੀ ਭਾਜੀ, ਮੈਂ ਕਾਲ ਕੀਤੀ ਉਹਨਾਂ ਨੂੰ, ਮੈਂ ਵੇਖ ਕੇ ਉਹਨਾਂ ਕਿਹਾ ਵੀ ਹਾਂਜੀ ਉਹੀ ਆ ਬਜ਼ੁਰਗ। ਮੈਂ ਸਾਰਾ ਐਡਰੈਸ ਵਗੈਰਾ ਦਿੱਤਾ, ਮੈਂ ਮੇਰੇ ਕੋਲ ਇੱਥੇ ਆਏ ਸੀ ਜੇ ਪੰਪ 'ਤੇ, ਅਤੇ ਫਿਰ ਉਹ ਬਾਅਦ 'ਚ ਉੱਥੋਂ ਆਏ ਸੀ ਜੇ।
ਇਹ ਤੇ ਇਕੱਲੇ ਹੀ ਘੁੰਮਦੇ ਰਹੇ ਇਹਨਾਂ ਨੂੰ ਲੱਭਦੇ?
ਨਹੀਂ ਨਹੀਂ ਜੀ, ਮੇਰੇ ਮਾਲਕ ਵੀ ਨਾਲ ਹੀ, ਬਿਕਰਮਜੀਤ ਸਿੰਘ ਹੋਣੀ, ਵੀਰ ਜੀ ਹੋਣੀ ਜੀ। ਹਾਂਜੀ, ਅਤੇ ਫਿਰ ਕੋ ਹਾਂਜੀ ਭਾਜੀ, ਮਦਦ ਬਥੇਰਾ ਕੀਤੀ ਭਾਜੀ, ਤੁਸੀਂ ਵੀ ਬਹੁਤ ਕੀਤੀ ਆ ਵੀ ਸਾਡੇ ਨਾਲ ਨਾਲ ਰਹੇ ਜੇ ਜਿੱਥੇ ਵੀ ਗਏ ਜੇ।
ਹੋਰ ਵੀ ਕਿਸੇ ਨੇ ਨਾਲ ਮਦਦ ਕੀਤੀ ਤੁਹਾਡੀ?
ਚਲੋ ਅਜਨਾਲੇ ਵੀ ਆਪਾਂ ਘੁੰਮੇ ਹਾਂ, ਫਿਰ ਸਾਨੂੰ ਪਤਾ ਲੱਗਾ ਵੀ ਕੁੱਕੜਾਂ ਵਾਲੇ, ਅਤੇ ਫਿਰ ਤੁਸੀਂ ਸਾਡੇ ਨਾਲ ਸਾਥ ਬੜਾ ਦਿੱਤਾ ਜੀ। ਬਹੁਤ ਧੰਨਵਾਦ ਤੁਹਾਡਾ, ਤੁਸੀਂ ਬਹੁਤ ਵਧੀਆ ਕੰਮ ਕੀਤਾ ਜੀ।
ਕੀ ਤੁਸੀਂ ਆਪਣੇ ਆਪ ਨੂੰ ਭਾਗੇ ਸਮਝਦੇ ਹੋ ਕਿ ਇੱਕ ਪਰਿਵਾਰ ਨੂੰ ਉਹਨਾਂ ਦਾ ਜੀ ਮਿਲਾਇਆ?
ਮੈਂ ਨਾ ਭਾਜੀ, ਮੈਂ ਜ਼ਿੰਦਗੀ 'ਚ ਚਲੋ ਜਿੱਦਾਂ ਮਰਜ਼ੀ ਇੱਦਾਂ ਦਾ ਕੰਮ ਨਹੀਂ ਸੀ ਵੇਖਿਆ, ਚਲੋ ਪਹਿਲੀ ਵਾਰੀ ਕੀਤਾ, ਬਹੁਤ ਵਧੀਆ ਲੱਗਣ ਡਿਆ ਵੀ ਚਲੋ ਸ਼ੁਕਰ ਹੈ ਆਪਾਂ ਵੀ ਕੋਈ ਪੁੰਨ ਦਾ ਕੰਮ ਕੀਤਾ ਜੇ, ਕਿਸੇ ਨੂੰ ਮਿਲਾਇਆ ਕਿਸੇ ਦੇ ਜੀਅ ਨਾਲ ਜੇ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆਮ ਬਜ਼ੁਰਗ ਸੜਕਾਂ ਤੇ ਹੁੰਦੇ ਆ ਉਹਨਾਂ ਬਾਰੇ ਵੀ ਕੀ ਕਰਨਾ ਚਾਹੀਦਾ ਆ ਪਬਲਿਕ ਨੂੰ ਉਹਨਾਂ ਬਾਰੇ?
ਪਬਲਿਕ ਨੂੰ ਭਾਜੀ ਮੈਂ ਤਾਂ ਇਹੀ ਆਨਾ, ਚਲੋ ਵਧੀਆ ਲੱਗਾ ਅੱਜ ਮੈਨੂੰ, ਕੋਈ ਵੀ ਕਰੂਗਾ ਨਾ ਇੱਦਾਂ ਦਾ ਕੰਮ ਤਾਂ ਉਹਨੂੰ ਵੀ ਵਧੀਆ ਲੱਗੂਗਾ ਵੀ ਹਾਂ ਵਧੀਆ ਏ। ਮਾੜੇ ਕੰਮ ਤਾਂ ਭਾਜੀ ਸਾਰੇ ਕਰਦੇ, ਪਰ ਚੰਗਾ ਕੋਈ ਕੋਈ ਕਰਦਾ, ਇਹ ਕਰਨਾ ਚਾਹੀਦਾ ਉੱਦਾਂ ਮੈਂ ਤਾਂ ਆਨਾ ਜੀ। ਬੜਾ ਫੀਲ ਹੁੰਦਾ ਬੰਦੇ ਨੂੰ ਵੀ ਅੱਜ ਅਸੀਂ ਕਿਸੇ ਦੇ ਜੀਅ ਨੂੰ ਮਿਲਾਇਆ ਕਿਸੇ ਦੇ ਨਾਲ ਜੀ।
ਜਦੋਂ ਤੁਸੀਂ ਪੁੱਛਿਆ ਤੁਹਾਨੂੰ ਕੋਈ ਕੋਈ ਨਹੀਂ ਦੱਸਦਾ?
ਨਹੀਂ ਭਾਜੀ, ਸਾਨੂੰ ਕੁਝ ਨਹੀਂ ਸੀ ਦੱਸਦੇ, ਸਾਨੂੰ ਬਸ ਆਪਣਾ ਪਿੰਡ ਹੀ ਦੱਸਦੇ ਸੀ ਜੇ, ਸ਼ਹਿਰ ਵਗੈਰਾ ਦੱਸਦੇ ਸੀ। ਅਤੇ ਉਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਭਾਜੀ ਕਿੱਥੋਂ ਆਏ? ਕਹਿੰਦੇ ਨਹੀਂ ਵੀ ਉਹ ਉੱਦਾਂ ਹੀ ਕਰੀ ਜਾਂਦੇ, ਮੇਰੀ ਮਾਲਕੀ ਆ, ਮੇਰੀ ਮਾਲਕੀ। ਮੈਂ ਕਿਹਾ ਚਲੋ ਠੀਕ ਆ। ਮੈਂ ਵੀਰ ਜੀ ਉਹਨਾਂ ਨੂੰ ਕਾਲ ਕੀਤੀ, ਫਿਰ ਵੀਰ ਜੀ ਉਹਨਾਂ ਨੇ ਇੱਕ ਸੌ ਬਾਰਾਂ 'ਤੇ ਕਾਲ ਕੀਤੀ ਸੀ ਜੀ।